ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਹਰੀ ਮਿਰਚ ਦੇ ਪਕੌੜੇ। ਬਹੁਤ ਹੀ ਆਸਾਨ ਢੰਗ ਦੇ ਨਾਲ ਆਪਾਂ ਪਕੌੜੇ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਪਾਂ ਸੁੱਕੇ ਮਸਾਲੇ ਸਾਰੇ ਤਿਆਰ ਕਰ ਲਏ। ਪਾਣੀ ਦੀ ਜਗ੍ਹਾ ਆਪਾਂ ਨੇ ਲਿਆ ਚੁਕੰਦਰ ਦਾ ਜੂਸ, ਆਪਾਂ ਪਾਣੀ ਵੀ ਲੈ ਸਕਦੇ ਹਾਂ। ਇੱਕ ਕੜਛੀ ਲਈ ਅਸੀਂ ਮੈਦੇ ਦੀ, ਅੱਧਾ ਚਮਚ ਚਾਟ ਮਸਾਲਾ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਭੁੰਨਿਆ ਹੋਇਆ ਜੀਰਾ ਤੇ ਅੱਧਾ ਚਮਚ ਹਲਦੀ ਪਾਊਡਰ ਤੇ ਨਮਕ ਹੈ ਜਿਹੜਾ ਅਸੀਂ ਉਹ ਆਪਣੀ ਲੋੜ ਦੇ ਅਨੁਸਾਰ ਅੱਧਾ ਕੁ ਚਮਚ ਹੀ ਲਿਆ। ਤੇ ਹੁਣ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮੈਦੇ ਦੇ ਵਿੱਚ ਮਿਕਸ ਕਰ ਦੇਵਾਂਗੇ। ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਫਿਰ ਆਪਾਂ ਇਹਦੇ ਵਿੱਚ ਪਾਉਣਾ ਚੁਕੰਦਰ ਦਾ ਜੂਸ। ਤੇ ਇਹ ਜਿਹੜਾ ਆਪਾਂ ਨੇ ਜੂਸ ਪਾਉਣਾ ਹੈ, ਆਪਾਂ ਨੇ ਰੰਗ ਬਦਲਣ ਵਾਸਤੇ ਪਾਉਣਾ ਹੈ। ਆਪਾਂ ਹੋਰ ਕੋਈ ਕੈਮੀਕਲ ਨਹੀਂ ਪਾਏ ਕੋਈ ਰੰਗ ਬਦਲਣ ਵਾਸਤੇ, ਆਪਾਂ ਨੇ ਚੁਕੰਦਰ ਦਾ ਜੂਸ ਜਿਹੜਾ ਪਾਇਆ। ਇਹਦੇ ਨਾਲ ਜਿਹੜੀਆਂ ਹਰੀ ਮਿਰਚਾਂ ਉਹਨਾਂ ਉੱਪਰ ਆਪਾਂ ਮੈਦੇ ਦੀ ਆਪਾਂ ਨੇ ਪਕੌੜੇ ਬਣਾਉਣੇ ਆ ਤੇ ਜਿਹੜਾ ਇਹਨਾਂ ਦਾ ਕਲਰ ਆ ਉਹ ਡਾਰਕ ਹੋ ਜਾਂਦਾ। ਆਪਾਂ ਨੇ ਜੂਸ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਮਿਕਸ ਕਰ ਲੈਣਾ। ਜਿੰਨੇ ਕੁ ਜੂਸ ਦੀ ਆਪਾਂ ਨੂੰ ਲੋੜ ਹੈ, ਆਪਾਂ ਉਨਾ ਕੁ ਜੂਸ ਪਾਵਾਂਗੇ। ਆਟੇ ਨੂੰ ਘਟੋ ਦੀ ਤਰ੍ਹਾਂ ਆਪਾਂ ਨੇ ਤਿਆਰ ਕਰ ਲੈਣਾ। ਇਹ ਮਿਰਚ ਪਕੌੜਾ ਜਿਹੜਾ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ। ਤੇ ਆਪਾਂ ਨੇ ਛੇ ਸੱਤ ਹਰੀ ਮਿਰਚ ਲਈ, ਮਿਰਚ ਸਾਈਜ਼ ਵਿੱਚ ਵੀ ਛੋਟੀ ਹੈ ਤੇ ਪਤਲੀ ਹੈ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਫੁਲਕਾ ਤਿਆਰ ਕਰਨਾ। ਹਾਂਜੀ, ਆਪਣੇ ਸਰ੍ਹੋਂ ਦਾ ਹੱਥ ਨੂੰ ਤੇਲ ਲਾਇਆ, ਆਪਾਂ ਨੇ ਇੱਕ ਜਿਹੜਾ ਸੌਫਟ ਜਿਹਾ ਜਿਹੜਾ ਪੇੜਾ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਇੱਕ ਫੁਲਕੇ ਦੀ ਤਰ੍ਹਾਂ ਵੇਲ ਲਵਾਂਗੇ। ਆਪਾਂ ਨੇ ਪਹਿਲਾਂ ਸਿਰਫ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਸਾਫ਼ ਕਰਕੇ ਉਹਦੇ ਉੱਪਰ ਲਾਇਆ ਹਲਕਾ ਜਿਹਾ ਸਰ੍ਹੋਂ ਦਾ ਤੇਲ ਤੇ ਹੁਣ ਆਪਾਂ ਵੇਲਣੇ ਦੇ ਨਾਲ ਇਹਨੂੰ ਵੇਲ ਲਵਾਂਗੇ। ਵੇਲਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਜਿਸ ਤਰ੍ਹਾਂ ਪੂਰੀ ਵੇਲਦੇ ਹਾਂ, ਉਸੇ ਤਰ੍ਹਾਂ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਇੱਕ ਫੁਲਕਾ ਤਿਆਰ ਕਰ ਲੈਣਾ। ਦੇਖੋ, ਮੈਦੇ ਦਾ ਜਿਹੜਾ ਰੰਗ ਆ ਉਹ ਬਦਲ ਗਿਆ ਤੇ ਜਿਹੜੇ ਜਦੋਂ ਇਹ ਪਕੌੜੇ ਬਣਨਗੇ ਥੋੜ੍ਹੇ ਜਿਹੇ ਡਾਰਕ ਕਲਰ ਦੇ ਬਣ ਕੇ ਤਿਆਰ ਹੋਣਗੇ, ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੁੰਦੇ ਆ। ਇਹਨੂੰ ਆਪਾਂ ਦਹੀਂ ਨਾਲ ਖਾ ਸਕਦੇ ਹਾਂ, ਬਹੁਤ ਹੀ ਸਵਾਦ ਲੱਗਦੇ ਆ। ਆਪਾਂ ਇਹਨੂੰ ਹੁਣ ਮਿਰਚ ਦੇ ਸਾਈਜ਼ ਦੇ ਹਿਸਾਬ ਦੇ ਨਾਲ ਜਿਹੜੀ ਆਪਾਂ ਨੇ ਇਹਦੀ ਕਟਿੰਗ ਕਰਨੀ ਹੈ, ਕਿਉਂਕਿ ਮਿਰਚ ਪਤਲੀ ਸਾਈਜ਼ ਦੀ ਹੈ ਤੇ ਆਪਾਂ ਨੇ ਉਹਨੇ ਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਕਟਿੰਗ ਕਰ ਲੈਣੀ ਹੈ।
ਹਾਂਜੀ, ਦੇਖੋ ਪੀਸ ਜਿਹੜੇ ਆਪਣੇ ਅਲੱਗ-ਅਲੱਗ ਹੋ ਗਏ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਨੂੰ ਲਪੇਟ ਦੇਵਾਂਗੇ। ਡੰਡੀ ਵਾਲਾ ਪਾਸਾ ਆਪਾਂ ਨੇ ਰੱਖਿਆ, ਰੱਖ ਕੇ ਇਹਨੂੰ ਆਪਾਂ ਵਿੱਚ ਘੁੱਟ-ਘੁੱਟ ਕੇ ਆਪਾਂ ਨੇ ਮੈਦੇ ਦੇ ਵਿੱਚ ਹਰੀ ਮਿਰਚ ਨੂੰ ਲਪੇਟ ਦੇਣਾ। ਇਹਨੂੰ ਆਪਾਂ ਰੋਟੀ ਦੇ ਨਾਲ ਜਾਂ ਦਹੀਂ ਦੇ ਨਾਲ ਖਾ ਸਕਦੇ ਹਾਂ। ਇਹ ਹਰੀ ਮਿਰਚ ਹੈ ਜਿਹੜੀ ਸਾਡੀ ਬਣ ਕੇ ਬਹੁਤ ਹੀ, ਹਰੀ ਮਿਰਚ ਦਾ ਪਕੌੜਾ ਬਹੁਤ ਹੀ ਸਵਾਦ ਤਿਆਰ ਹੁੰਦਾ। ਤੇ ਐਸੇ ਤਰ੍ਹਾਂ ਹੀ ਆਪਾਂ ਦੂਸਰੀ ਮਿਰਚ ਨੂੰ ਵੀ ਲਪੇਟ ਲਵਾਂਗੇ। ਥੋੜ੍ਹਾ ਜਿਹਾ ਆਪਾਂ ਘੁੱਟ ਕੇ ਲਪੇਟਾਂਗੇ ਤਾਂ ਕਿ ਜਦੋਂ ਆਪਾਂ ਨੇ ਇਹਨਾਂ ਨੂੰ ਤਲਣਾ ਕਿ ਇਹ ਖੁੱਲੇ ਨਾ। ਦੇਖੋ ਮੈਦੇ ਦੇ ਵਿੱਚ ਆਪਾਂ ਕਿੰਨੇ ਮਸਾਲੇ ਪਾਏ ਆ। ਇਹ ਮਿਰਚ ਜਿਹੜੀ ਬਹੁਤ ਹੀ ਚਟਪਟੀ ਬਣ ਕੇ ਸਵਾਦ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਦੇਖੋ ਐਸੇ ਤਰ੍ਹਾਂ ਆਪਾਂ ਨੇ ਜਿਹੜੀਆਂ ਸਾਰੀਆਂ ਮਿਰਚਾਂ ਮੈਦੇ ਦੇ ਵਿੱਚ ਲਪੇਟ ਲੈਣੀਆਂ। ਸਾਰੀਆਂ ਮਿਰਚਾਂ ਆਪਾਂ ਨੇ ਤਿਆਰ ਕਰ ਲਈਆਂ। ਦੇਖੋ ਦੇਖਣ ਦੇ ਵਿੱਚ ਜਿਹੜਾ ਕਲਰ ਆ ਉਹ ਕਿੰਨਾ ਡਾਰਕ ਹੋ ਗਿਆ। ਹੁਣ ਆਪਾਂ ਇਹਨੂੰ ਬਹੁਤ ਜ਼ਿਆਦਾ ਤੇਲ ਦੇ ਵਿੱਚ ਫਰਾਈ ਨਹੀਂ ਕਰਨਾ। ਆਪਾਂ ਇੱਕ ਚਮਚ ਹੈ ਜਿਹੜਾ ਸਰ੍ਹੋਂ ਦੇ ਤੇਲ ਦਾ ਤਵੇ ਉੱਪਰ ਪਾ ਲਿਆ ਤੇ ਤਵੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਆਪਾਂ ਇੱਕ ਇੱਕ ਕਰਕੇ ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਪਾ ਦੇਵਾਂਗੇ। ਜਿੰਨੀਆਂ ਇੱਕ ਵਾਰੀ ਚ ਪਈਆਂ ਉਨੀਆਂ ਪਾਵਾਂਗੇ, ਬਾਕੀ ਦੂਜੀ ਵਾਰੀ ਚ ਪਾ ਦੇਵਾਂਗੇ। ਤੇ ਆਪਾਂ ਇਹਨਾਂ ਨੂੰ ਦੋ ਦੋ ਮਿੰਟ ਬਾਅਦ ਜਿਹੜਾ ਉਲਟ ਪੁਲਟ ਕਰਾਂਗੇ। ਦੇਖੋ ਬਣਾਉਣ ਦਾ ਕਿੰਨਾ ਆਸਾਨ ਤਰੀਕਾ ਹੈ। ਬਿਨਾਂ ਜ਼ਿਆਦਾ ਘਿਓ ਤੇਲ ਤੋਂ ਆਪਾਂ ਨੇ ਇਹ ਜਿਹੜੇ ਮਿਰਚ ਦਾ ਪਕੌੜਾ ਬਣਾ ਕੇ ਤਿਆਰ ਕਰ ਲੈਣਾ। ਹਲਕਾ ਹਲਕਾ ਵਿੱਚ ਵਿੱਚ ਨੂੰ ਆਪਾਂ ਨੇ ਹਿਲਾਉਂਦੇ ਰਹਿਣਾ। ਗੈਸ ਆ ਜਿਹੜਾ ਆਪਾਂ ਬਿਲਕੁਲ ਸਿਮ ਕਰਤਾ। ਦੇਖੋ ਮਿਰਚ ਜਿਹੜੀ ਉਹ ਪਕੌੜਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਨੇ ਹਲਕਾ ਹਲਕਾ ਥਲ ਪਥਲ ਕਰਤਾ ਤੇ ਇਹਨੂੰ ਦੋਹੇ ਤਿੰਨੇ ਪਾਸੇ ਤੇ ਜਿਹੜਾ ਸੇਕ ਲੱਗ ਗਿਆ ਤੇ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਹ ਜਿਹੜੇ ਮਿਰਚ ਪਕੌੜਾ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ ਹੈ ਤੇ ਆਸਾਨ ਢੰਗ ਦੇ ਨਾਲ ਆਪਾਂ ਨੇ ਘੱਟ ਘਿਓ ਤੇਲ ਦੇ ਵਿੱਚ ਬਣਾ ਕੇ ਤਿਆਰ ਕਰ ਲਿਆ। ਦੇਖੋ ਜਿਹੜੀ ਸਾਡੀ ਮਿਰਚ ਉਹ ਬਹੁਤ ਸੌਫਟ ਹੈ, ਵਿੱਚ ਤੇ ਬਹੁਤ ਇਹ ਨਰਮ ਤਿਆਰ ਹੋਈ ਹੈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।